ਪ੍ਰਕਾਸ਼ ਉਹਦੋਂ ਸਰੂਪ ਇੰਨੇ ਨਹੀਂ ਸੀ ਪਿੰਡਾਂ ਚ ਹੁੰਦੇ ਇੱਕ ਗੁਰਦੁਆਰੇ ਚ ਇੱਕ ਦੋ ਸਰੂਪ ਹੀ ਹੁੰਦੇ ਸੀ ਬਸ ਓਕੇ ਜੀ ਉਹ ਵੀ ਲੜੀ ਬਾਹਰ ਹੁੰਦੀ ਸੀ ਉਹ ਸਰੂਪ ਜਿਹੜਾ ਸੀ ਡਮੇਲੀ ਵਾਲੇ ਮਹਾਂਪੁਰਖਾਂ ਨੇ ਪ੍ਰਕਾਸ਼ ਕੀਤਾ ਅਖੰਡ ਪਾਠ ਸਾਹਿਬ ਰੱਖਣ ਲੱਗੇ ਹੁਕਮਨਾਮਾ ਆਇਆ ਤੇ ਉਹ ਉਹਦੋਂ ਗ੍ਰੰਥੀ ਜਿਹੜੇ ਹੁੰਦੇ ਸੀ ਉਹ ਪੜ੍ਹੇ ਹੁੰਦੇ ਸੀ ਤੇ ਮੰਗਲ ਦਾ ਫਰਕ ਪੈ ਗਿਆ ਉਹਨਾਂ ਨੇ ਫਿਰ ਅਰਦਾਸ ਹੋ ਚੁੱਕੀ ਸੀ ਆਠ ਕਰਕੇ ਮੁੜ ਕੇ ਸੰਤ ਜਵਾਲਾ ਸਿੰਘ ਮਹਾਰਾਜੀ ਨੂੰ ਦੱਸਿਆ ਸੁਣੇ ਹੋਣਾ ਤੁਸੀਂ ਹਰਖੋ ਵਾਲੀ ਬ੍ਰਹਮ ਗਿਆਨੀ ਸਾਹਿਬਾ ਬਾਬਾ ਜਵਾਲਾ ਸਿੰਘ ਐ ਦੋ ਕੋ ਟਾਈਮ ਹੈ ਕਿ ਨਹੀਂ ਹਾਂਜੀ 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 ਬਾਬਾ ਜੀ ਇਹ ਇਦਾਂ ਦੇ ਵਿਚਾਰ ਲਈ ਤਾਂ ਪੂਰਾ ਹਾਂਜੀ ਬਿਲਕੁਲ ਜੀ ਉਹ ਫਿਰ ਮਹਾਂਪੁਰਖਾਂ ਨੇ ਸੰਤ ਮਹਾਰਾਜ ਬਾਬਾ ਗਰਬਜਨ ਸੋਣਾ ਦੇ ਨਾਲ ਮਿਲੇ ਜਾ ਕੇ ਇਹ ਗਿਆਨੀ ਜੀ ਹਾਂਜੀ ਆ ਗੱਲ ਹੋਈ ਆ ਤੁਸੀਂ ਬਾਣੀ ਦੇ ਗਿਆਤ ਆ ਜੋ ਠੀਕ ਹੈ ਜੀ ਕਿ ਨਰਾਲੇ ਤੁਹਾਨੂੰ ਬਾਣੀ ਦਾ ਪਤਾ ਹਾਂਜੀ ਕਿਉਂਕਿ ਉੱਥੇ ਲਿਖਿਆ ਜਾਂਦਾ ਸੀ ਫਿਰ ਉਹਨਾਂ ਦੇਖੇ ਹਾਂਜੀ ਫਿਰ ਮਾਸਟਰ ਤਾਰਾ ਸਿੰਘ ਹੋ ਜਾਂਦੇ ਆ ਠੀਕ ਹੈ ਜੀ ਉਦੋਂ ਕਾਲੀ ਦਲਦੇਵ ਵੀ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਹਾਂਜੀ ਉਹਨਾਂ ਨੇ ਕੋਈ ਨਹੀਂ ਸੁਣੀ ਓਕੇ ਜੀ ਫਿਰ ਸੰਤ ਸਮਾਜ ਬਣਦਾ 52 ਮਹਾਤਮਾ ਉਹਦੇ ਵਿੱਚ ਹੁੰਦੇ ਆ ਉਸ ਮੌਕੇ ਦੇ ਠੀਕ ਹੈ ਜੀ ਇਹ ਆਪਾਂ ਇੱਥੇ ਕਰਾਈਏ ਹਾਂਜੀ 52 ਮਹਾਤਮਾ ਦੇ ਵਿੱਚ ਜਿਹੜੇ ਉਸ ਮੌਕੇ ਪ੍ਰਧਾਨ ਬਣਾਏ ਗਏ ਸੰਸਮਾਜ ਦੇ ਸੰਤ ਹਰੀ ਸਿੰਘ ਗਿੱਕਹਾਰਪੁਰ ਵਾਲੇ ਮਾਲਪੁਰ ਵਾਲੇ ਠੀਕ ਹੈ ਜੀ ਜਿਨ੍ਹਾਂ ਤਖਤ ਕੇਸਗੜ ਦਾ ਸਾਥ ਦੀ ਸੇਵਾ ਕਰਾਈ ਓਕੇ ਜੀ ਉਹ ਫਿਰ ਵੱਡੀ ਉਮਰ ਦੇ ਸੀ ਉਹਨਾਂ ਨੂੰ ਸਤਿਕਾਰ ਦਿੱਤਾ ਗਿਆ ਹਾਂਜੀ ਸੰਤ ਇਸ਼ਰ ਸਿੰਘ ਜੀ ਮਹਾਰਾਜ ਰਾੜੇ ਵਾਲੇ ਹਾਂਜੀ ਉਹ ਬਣਾਏਗੇ ਬਈ ਨਾ ਭੁੱਲਦਾਵੇਂ ਤੇ ਬਾਬੇ ਕਲੇਰਾ ਵਾਲੇ ਵੀ ਛੋਟੇ ਬਾਬਾ ਇਸ਼ਰ ਸਿੰਘ ਜੀ ਲਿਆ ਦੇਗੇ ਸੰਤ ਸੁੰਦਰ ਸੁਣਾ ਦੇ ਭਰਾਤਾ ਬਾਬਾ ਇੰਦਰ ਸਿੰਘ ਪਾਵ ਪੰਜ ਸੱਤ ਜਿਹੜੇ ਬਣਾਉਂਦੇ ਬਣਾਏ ਹਾਂਜੀ 14 ਸਾਲ ਮਾਸਟਰ ਜੀ ਦੇ ਨਾਲ ਝਗੜਾ ਚੱਲਿਆ ਸੰਸਮਾਜ ਦਾ ਪਰ ਇਹ ਮੰਨਣ ਜੀ ਨਹੀਂ ਆਇਆ ਬਹਾਮਣ ਤਾਂ ਮਲ ਕਰਾਉਣ ਵਾਲੀ ਹਾਂ ਇਹ ਕਹਿੰਦਾ ਕੰਨ ਨਹੀਂ ਫੜਨੇ ਐਂ ਦਾ ਫੜੇ ਐ ਫੜਲੇ ਆ ਜਵਾਬ ਦਤੈ ਨੇ ਓਕੇ ਜੀ ਫੇਰੇ ਸੰਤ ਫਤੇ ਸੋਂਦਾ ਤੇ ਮਾਸਟਰ ਜੀ ਦਾ ਜਦੋਂ ਫਰਕ ਪੈ ਜਾਂਦਾ ਦੋ ਧੜੇ ਬਣ ਜਾਂਦੇ ਆ ਪਿੰਡ ਨਹੀਂ ਜੋੜ ਮੇਲਾ ਭਾਦਰੋਂ ਦਾ ਵਾ ਸੰਤ ਫਤੇ ਸੁਣੀ ਉੱਥੇ ਜਾਂਦੇ ਆ ਉੱਥੇ ਜਾ ਕੇ ਫਿਰ ਉਹ ਮਹਾਂਪੁਰਖਾਂ ਨੂੰ ਕਹਿੰਦੇ ਮਹਾਂਪੁਰਖੋ ਮੇਰੇ ਤੇ ਕਿਰਪਾ ਕਰੋ ਮੇਰਾ ਮਾਸਟਰ ਨਾ ਪੈ ਗਿਆ ਮੇਰੀ ਜਿੱਤ ਹੋ ਜੇ ਸੰਤ ਮਹਾਰਾਜ ਕਹਿੰਦੇ ਬਾਬੇ ਦਰਵਾਜਾ ਸੁਣੀ ਸੰਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੱਲੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪਿੰਡਰੀ ਤੇ ਜਾ ਕੇ ਕਹਿੰਦੇ ਕੁਝ ਬਚਨ ਕਰਨ ਵਾਲੇ ਆ ਕਿਹੜਾ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲ ਠੀਕ ਕਰਨੇ ਦੂਸਰਾ ਸ੍ਰੀ ਕਾਲ ਤਖਤ ਸਾਹਿਬ ਤੇ ਰਾਗ ਮਾਲਾ ਪੜਨੀ ਤੀਸਰਾ ਮਹਤੂਰ ਜੀ ਨੇ ਅੰਮ੍ਰਿਤ ਸੰਚਾਰ ਦੇ ਵਿੱਚ 40 ਪੌੜੀਆਂ ਆਨੰਦ ਸਾਹਿਬ ਦੀਆਂ ਦੇ ਥਾਂ ਤੇ ਪੰਜ ਪੜਨ ਲੱਗ ਪਿਆ ਉਹ ਪੂਰੀਆਂ 40 ਪੜਾਉਂਦਾ ਹਾਂ ਹਾਂਜੀ ਚੌਥਾ ਵਚਨ ਸਾਰ ਸੇਵਾ ਜਿਹੜੀ ਸ੍ਰੀ ਹਰਮੰਦਰ ਸਾਹਿਬ ਸਰੋਵਰ ਦੀ ਹੋਈ 47 ਤੋਂ ਪਹਿਲਾਂ ਦੀ ਹੋਈ ਆ ਰੰਗ ਬਦਲ ਗਿਆ ਜਲ ਦਾ ਸਾਰ ਸੇਵਾ ਕਰਉਂਦਾ ਉਹਨਾਂ ਕਹੇ ਜੀ ਮੈਂ ਤਾਕਤ ਚਾਵਾ ਸਾਰੀਆਂ ਤਰਾਹਾਂ ਅਰਦਾਸ ਕੀਤੀ ਗਈ ਪੰਜ ਪਿਆਰਿਆਂ ਤੋਂ ਜਿਹਦੇ ਵਿੱਚ ਬਾਬਾ ਠਾਕਰ ਸਿੰਘ ਜੀ ਬਾਬਾ ਪ੍ਰੇਮੀ ਜੀ ਕਰਤਾਰ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਸੰਤ ਪਰਮਜੀਤ ਸਿੰਘ ਜੀ ਤੇ ਵੈਦ ਕਰਤਾਰ ਸਿੰਘ ਵੈਦ ਨਰਿੰਦਰ ਸਿੰਘ ਜੀ ਤੇ ਪੰਜ ਮਹਾਂਪੁਰਖਾਂ ਨੇ ਅਰਦਾਸ ਕੀਤੀ ਠੀਕ ਹੈ ਸੰਤ ਫਤੇ ਸਿੰਘ ਦੀ ਜਿੱਤ ਹੁੰਦੀ ਆ ਜਿੱਤ ਹੋ ਗਈ ਅਕਾਲੀ ਦਲ ਦੇ ਪ੍ਰਧਾਨ ਸੰਤ ਫਤੇ ਸਿੰਘ ਠੀਕ ਹੈ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਠੀਕ ਹੈ ਜੀ ਫਿਰ ਉਹਨਾਂ ਨੇ ਉਦੋਂ ਆਤੇ ਹੀ ਨਹੀਂ ਸੀ ਓਏ ਬੰਨੂ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਜਿਹੜੇ ਮਹਾਂਪੁਰਖਾਂ ਦੀ ਡੈਰੀ ਲਿਖਦੇ ਕੋਈ ਪੜ੍ਹਾਈ ਕਾਲਜ ਦਾ ਬਹੁਤ ਪੜ੍ਹੇ ਸੀ ਜਿਆਦਾ ਠੀਕ ਹੈ ਜੀ ਔਰ ਉਹ ਵੀ ਰੋ ਡੈਰੀ ਲਿਖਦੇ ਉਹਨਾਂ ਦੇ ਚਿੱਠੀਆਂ ਲਖਵਾਉਣੀਆਂ ਸੰਧ ਫਤੇ ਸੁਣਾਣਾ ਠੀਕ ਹੈ ਜੀ ਮਾਰਾ ਇਹ ਹੁਣ ਕਰੋ ਪੂਰੇ ਫੇਰ ਉਹ ਕਹਿੰਦੇ ਮਹਾਪੁਰਖੋ ਸ਼੍ਰੋਮਣੀ ਕਮੇਟੀ ਡੱਡੂਆਂ ਦੀ ਪਸੇਰੀ ਆ ਚਾਰ ਪਾਈ ਦੇ ਦੇਸ਼ੇ ਨਿਕਲ ਜਾਂਦੇ ਆ ਅਖੀਰ ਗੱਲ ਇਹ ਹੋਈ ਵੀ ਐ ਗੱਲ ਨਹੀਂ ਬਣਨੀ ਹਾਂਜੀ ਤੁਸੀਂ ਸੰਸਮਾਜ ਇਕੱਠਾ ਕਰੋ ਉਧਰੋਂ ਜਿੰਨੇ ਬਾਣੀ ਦੇ ਗਾਇਤਾ ਪ੍ਰੋਫੈਸਰ ਆ ਜਿਨ੍ਹਾਂ ਨੂੰ ਸੋਜੀ ਗੁਰਬਾਣੀ ਦੀ ਜੇ ਮੈਂ ਉਸ ਬਾਬਾ ਪ੍ਰੋਫੈਸਰ ਸਾਹਬ ਸਿੰਘ ਦੀ ਗੰਗਾ ਸਿੰਘ ਦੀ ਬਾਬਾ ਹੋ ਰਹੇ ਜਿੰਨੇ ਵੀ ਉਸ ਮੌਕੇ ਦੇ ਸੀ ਗੁਰਬਾਣੀ ਦੇ ਜੇ ਟੀਕਾਕਾਰ ਸੀ ਸੋਜੀ ਵਾਨ ਸੀ ਹਾਂਜੀ ਸਾਰੇ ਇਕੱਠੇ ਹੁੰਦੇ ਆ ਸਿੰਘ ਸਾਹਿਬ ਉਸ ਮੌਕੇ ਹਰਮੰਦਰ ਸਾਹਿਬ ਦੇ ਬਾਬਾ ਚੇਤ ਸਿੰਘ ਜੀ ਸੀ ਮਰੇ ਹੋ ਜਾ ਆ ਗੱਲ ਨਹੀਂ ਮਿਲਣੀ ਤਾ ਨੁਕਤੇ ਦੇ ਵੀ ਜਿਹੜੀ ਮੈਂ ਦੱਸਣ ਰਿਹਾ ਠੀਕ ਹੈ ਸ਼ਕੀਰਾ ਜੀ ਹੈ ਆ ਹੁੰਦਾ ਬਿਨਾਂ ਅਕਲ ਤੋਂ ਜੱਟ ਨੂੰ ਆ ਜੱਟ ਦੀ ਗੱਲ ਕਰਤੀ ਆ ਗੱਲ ਜਿਹੜੀ ਮੈਂ ਦੱਸਣੀ ਨਾ ਇਹਨਾਂ ਨੂੰ ਪਤਾ ਲੱਗੇ ਕਿ ਤੋ ਨਾ ਠੀਕ ਹੈ ਆ ਪਿੱਥੇ ਸੀ ਭੁੱਲ ਗਿਆ ਚੇਤ ਸਿੰਘ ਸੀ ਇੱਥੇ ਕਰ ਲੈ ਇਤਿਹਾਸ ਨਹੀਂ ਹਾਂ ਚੇਤ ਸਿੰਘ ਮੀਟ ਕੁੰਦੀ ਆ ਸਾਰਿਆਂ ਨੇ ਆਪੋ ਆਪਣੇ ਵਿਚਾਰ ਦੇ ਕੇ ਤੇ ਉਹ ਮੰਗਲ ਜਿਹੜੇ ਉਹਨਾਂ ਨੂੰ ਕਹੇ ਵੀ ਇਹ ਠੀਕ ਆ। ਅੱਛਾ ਜੀ। ਜਿਹੜੇ ਸੰਸਾਰੀ ਵਿਦਿਆਲੇ ਸੀਗੇ। ਪ੍ਰੋਫੈਸਰ ਠੀਕ ਆ ਜੀ। ਜਦੋਂ ਸੰਤ ਕਰਵਜਨ ਸਿੰਘ ਪਿੰਡਰਾਵਾਲਿਆਂ ਦੀ ਵਾਰੀ ਆਈ। ਹਾਂਜੀ। ਉਹਨਾਂ ਨੇ ਇੱਕੋ ਇੱਕ ਸਰੂਪ ਦਾ ਹਵਾਲਾ ਦਿੱਤਾ। ਜਿਹੜੇ ਗੁਰੂ ਸਾਹਿਬ ਦੇ ਵੇਲੇ ਦੇ ਸੀ। ਆਈ ਬੰਨੋਂ ਦੀ ਬੀੜ। ਹਾਂਜੀ। ਚਾਰ ਸਰੂਪ ਬਾਬੇ ਦੀਪ ਸੋਣਾ ਦੀ ਲਿਖਤ। ਠੀਕ ਹੈ ਪੰਜਵੇਂ ਸਰੂਪ ਜਿਹੜੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲਖਵਾਏ ਭਾਈ ਗਰਦਾਸ ਤੋਂ ਕਰਤਾਰਪੁਰ ਵਾਲੇ ਠੀਕ ਹੈ ਜੀ ਉਹ ਫਿਰ ਪਾਸ ਹੋਇਆ ਵੀ ਚਲੋ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਦਰਸ਼ਨ ਕਰੀਏ ਠੀਕ ਹੈ ਜੀ ਫਿਰ ਉੱਥੇ ਗਏ ਜਾਂ ਕੇ ਉਹ ਸਰੂਪ ਪ੍ਰਕਾਸ਼ ਕਰਵਾਇਆ ਸਿੰਘ ਸਾਹਿਬ ਗਿਆਨੀ ਕੇਸ ਸਿੰਘ ਨੇ ਹੁਕਮਨਾਮਾ ਲਿਆ ਫਿਰ ਜਿੱਥੇ-ਜਿੱਥੇ ਮੰਗਲ ਸੀ ਸਾਰੇ ਪੱਤਰੇ ਥਲ-ਥਲ ਕੇ ਦਰਸ਼ਨ ਕਰਾਇਆ ਵੀ ਦੱਸੋ ਇੱਥੇ ਪਹਿਲਾਂ ਲਿਖਿਆ ਕਿ ਮਗਰੋਂ ਲਿਖਿਆ ਫਿਰ ਸਭ ਨੂੰ ਮੰਨਣਾ ਪਿਆ ਫਿਰ ਉਹਨੇ ਇਹ ਵਿਚਾਰ ਹੋ ਵੀ ਅਸੀਂ ਤਾਂ ਕੋਈ ਕਰ ਨਹੀਂ ਸਕਦਾ ਹੁਣ ਤੁਸੀਂ ਭਿੰਡਰਾਂ ਵਾਲੇ ਕਰੋ ਠੀਕ ਹੈ ਉਹ ਫਿਰ ਇੱਕ ਸਾਲ ਲੱਗਾ ਜੀ ਡਿਊਟੀ ਲੱਗੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਦੂਜੇ ਗੱਡੀ ਨਿਸ਼ੀਨ ਹੋਏ ਸੰਤ ਪਰਮਜੀਤ ਸਿੰਘ ਜੀ ਮਾਹਲਪੁਰ ਵਾਲੇ ਸਤ ਮੋਹਨ ਸਿੰਘ ਜੀ ਭਿੰਡਰਾ ਵਾਲੇ ਜਿਹੜੇ ਨਾਲ ਬਰਾਬਰ ਸਾਧੂ ਖੜੇ ਹੋਏ। ਸੰਤ ਜਰਨੈਲ ਸਿੰਘ ਜੀ ਉਸ ਵੇਲੇ ਇਹਨਾਂ ਦੀ ਚਾਹ ਪਾਣੀ ਦੀ ਸੇਵਾ ਲਈ ਸੇਵਾਦਾਰ ਨਿਯੁਕਤ ਕੀਤੇ ਛੋਟੀ ਉਮਰ ਸੀ। ਐ ਪੰਜਾਂ ਚੋਂ ਸਾਧੂਆਂ ਨੇ ਇੱਕ ਸਾਲ ਲਾ ਕੇ ਸ੍ਰੀ ਅਮਰਸਰ ਸਾਹਿਬ ਰਹਿ ਕੇ ਰਾਂਸਰ ਉੱਥੇ ਫਿਰੇ ਮੰਗਲ ਠੀਕ ਕੀਤੇ। ਦੁਬਾਰਾ ਫਿਰੇ ਹੋਣ ਦੇ ਵਿੱਚ ਜਿਹੜਾ ਅੱਜ ਸਰੂਪ ਆ ਇਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਹੁਣ ਜੇ ਟਾਈਮ ਆਦਾ ਫੇਕ ਤੇ ਪੁੱਛ ਲਓ ਕਿ ਕਿਤੇ ਹੋਰ ਚੰਗਾ ਬਾਤ ਨੂੰ ਦਿੱਤਾ ਕਰਦਾ ਆਏ ਬਿਲਕੁਲ ਇਸ ਮਤਲਬ ਇਹ ਸਾਨੂੰ ਜਰੂਰ ਪਤਾ ਸੀਗਾ ਮਾਸਟਰ ਤਾਰਾ ਸਿੰਘ ਗੱਦਾਰ ਉਹਨੇ ਪੰਜਾਬ ਨਾਲ ਵੀ ਗੱਦਾਰੀ ਕੀਤੀ ਪੰਜਾਬੀ ਨਾਲ ਵੀ ਕੀਤੀ ਤੇ ਧਰਮ ਨਾਲ ਵੀ ਕੀਤੀ ਪਰ ਇਹ ਕੀਤਾ ਸੀਗਾ ਮਤਲਬ ਇਹ ਅੱਜ ਤੁਹਾਨੂੰ ਪਤਾ ਲੱਗਿਆ ਹਾਂ ਗੁਰਬਾਣੀ ਨਾਲ ਵੀ ਕੀਤੀ ਹਾਂਜੀ ਬਿਲਕੁਲ ਹੋਰ ਕਿਤੇ ਕੋਈ ਪੁਰਾਣੀ ਗੱਲ ਪੁੱਛਣੀ ਹੋਈ ਤਾਂ ਤੇ ਪੁੱਛ ਲਿਓ